ਵੇਖਿਆ, ਕਹਿੰਦੇ, ਮਰਦਾਨਿਆ, ਉਹ ਸੰਭਲ ਕੇ ਚੱਲਿਆ ਕਰ, ਰਸਤਾ ਛੱਡ ਕੇ ਤੁਰਿਆ ਕਰ। ਹੱਥ ਜੋੜ ਕੇ ਭਾਈ ਮਰਦਾਨਾ ਪਤਾ ਕੀ ਕਹਿੰਦਾ? ਕਹਿੰਦਾ, ਬਾਬਾ ਨਾਨਕਾ, ਮੈਨੂੰ ਇਸ ਗੱਲ ਦਾ ਦਰਦ ਕੋਈ ਨਹੀਂ ਵੀ ਮੇਰੇ ਲੱਤ ਮਾਰੀ ਉਹਨੇ। ਸੁਣਿਆ, ਮੈਨੂੰ ਇਹਦਾ ਦੁੱਖ ਨਹੀਂ ਮੇਰੇ ਲੱਤ ਮਾਰੀ, ਪਰ ਸੱਚੇ ਪਾਤਸ਼ਾਹ, ਉਹ ਤੁਹਾਨੂੰ ਕੁਰਾਹੀਆ ਕਹਿ ਗਿਆ, ਮੇਰੇ ਤੋਂ ਇਹ ਨਹੀਂ ਸੁਣਿਆ ਜਾਂਦਾ, ਮੇਰੇ ਤੋਂ ਇਹ ਨਹੀਂ ਸੁਣਿਆ ਜਾਂਦਾ, ਤੁਹਾਨੂੰ ਕੁਰਾਹੀਆ ਕਹਿ ਗਿਆ। ਸੁਣਿਓ, ਭਾਈ ਮਰਦਾਨਾ ਕਹਿੰਦਾ, ਮੈਂ ਤਾਂ ਕਹਿਣਾ ਐਸੀ ਥਾਂ ਤੇ ਡਿੱਗੇ ਜਿੱਥੇ ਨੂੰ ਪਾਣੀ ਵੀ ਨਸੀਬ ਨਾ ਹੋਵੇ, ਮੇਰੇ ਗੁਰੂ ਨੂੰ ਕੁਰਾਹੀਆ ਕਹਿ ਗਿਆ। ਸੁਣਿਓ, ਗੁਰੂ ਨਾਨਕ ਸਾਹਿਬ ਮਹਾਰਾਜ ਇੱਕਦਮ ਹੱਥ ਰੱਖਿਆ ਮੂੰਹ ਤੇ, ਕਹਿੰਦੇ, ਭਾਈ ਮਰਦਾਨਿਆ, ਉਹ ਮੇਰੇ ਨਾਲ ਰਹਿਣਾ, ਤੇਰੀ ਵੀ ਅਵਸਥਾ ਬ੍ਰਹਮ ਗਿਆਨ ਦੀ ਏ, ਜੋ ਬੋਲ।